ਸ੍ਰੀ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਦਾਸ ਬਲਜੀਤ ਸਿੰਘ ਦਾਦੂਵਾਲ ਵੱਲੋਂ ਸਤਿਕਾਰ ਸਹਿਤ ਹੱਥੇ ਪ੍ਰਵਾਨ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਾਰਿਆਂ ਨੂੰ ਬਤਾਈ ਹੈ ਕਿ ਸਰਬੱਤ ਖਾਲਸਾ 1986 ਵੱਲੋਂ ਸਿੱਖ ਪ੍ਰਭੂ ਸੱਤਾ ਦੇ ਕੇਂਦਰ ਮੀਰੀ ਪੀਰੀ ਦੇ ਕੇਂਦਰ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਧਾਪੇਗੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਔਕੇ ਯੂਡ ਵੱਡੀ ਚੜ੍ਹਦੀ ਕਲਾ ਵਾਲੇ ਬਾਣੀ ਬਾਣੇ ਦੇ ਧਾਰਨੀ ਨਾਮ ਬਾਣੀ ਦੇ ਰਸਿਏ ਜਿਨ੍ਹਾਂ ਨੇ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਤੇ ਅਮਰ ਸੰਚਾਰ ਦੀ ਬਹੁਤ ਵੱਡੀ ਲਹਿਰ ਚਲਾਈ ਸੀ ਉਹਨਾਂ ਨੂੰ ਸਮੇਂ ਦੀ ਜ਼ਾਲਮ ਹਕੂਮਤ ਨੇ ਔਰ ਜ਼ਾਲਮ ਹਕੂਮਤ ਦੇ ਜ਼ਾਲਮ ਪੁਲਿਸ ਅਫਸਰਾਂ ਨੇ 1 ਜਨਵਰੀ 1993 ਨੂੰ ਜਦੋਂ ਅੰਗਰੇਜ਼ੀ ਨਵਾਂ ਸਾਲ ਮਨਾਇਆ ਜਾਂਦਾ ਉਸ ਦਿਨ ਕਈ ਦਿਨਾਂ ਦੇ ਸਿਹਿਆਂ ਤੋਂ ਬਾਅਦ ਉਹ-ਉਹ ਕੇ ਸ਼ਹੀਦ ਕਰ ਦਿੱਤਾ ਤੇ ਉਹਨਾਂ ਦੇ ਟੁਕੜੇ ਕਰਕੇ ਦਰਿਆ ਵਿੱਚ ్రోੜ ਦਿੱਤਾ ਸੀ ਜਲਮੁ ਸਤਮ ਦੀ ਇਹ ਗੱਲ ਕਿ ਇਸ ਜਥੇਦਾਰ ਸਾਹਿਬ ਨੂੰ ਸ਼ਹੀਦ ਕਰਕੇ ਕਾਗਜ਼ਾਂ ਦੇ ਵਿੱਚ ਉਹਨਾਂ ਨੂੰ ਪਗੌੜਾ ਕਰਾਰ ਦੇ ਦਿੱਤਾ ਕਿ ਉਹ ਪਗੌੜੇ ਹੋ ਗਏ ਮੌਕੇ ਦੇ ਚਸ਼ਮਦੀਦਾਂ ਨੇ ਜੋ ਹੁਣ ਤੱਕ ਉਹਨਾਂ ਦੇ ਬਿਆਨ ਸਾਹਮਣੇ ਆਏ ਆ ਔਰ ਕਿਹਾ ਜਾਂਦਾ ਰਿਹਾ ਕਿ ਜਥੇਦਾਰ ਕਾਂਕੇ ਸਾਹਿਬ ਨੂੰ ਉਸ ਵੇਲੇ ਤਸ਼ੀਹੇ ਦੇ ਕੇ ਸ਼ਹੀਦ ਕੀਤਾ ਗਿਆ 1997 ਦੇ ਵਿੱਚ ਜਿਸ ਵੇਲੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣੀ ਉਹਨਾਂ ਨੇ ਪੰਥ ਨਾਲ ਪੰਜਾਬ ਨਾਲ ਵਾਅਦੇ ਕੀਤੇ ਕਿ ਅਸੀਂ ਦੋਸ਼ੀਆਂ ਨੂੰ ਸਜ਼ਾਵਾ ਦਿਵਾਵਾਂਗੇ ਜਥੇਦਾਰ ਕਾਂਕੇ ਸਾਹਿਬ ਤੇ ਹੋਰ ਸਿੱਖ ਨੌਜਵਾਨਾਂ ਦੇ ਕਾਤਲਾਂ ਨੂੰ ਪਟਾਰੇ 'ਚ ਖੜਾ ਕਰਾਂਗੇ ਜਦੋਂ ਰਾਜਭਾਗ ਆ ਗਿਆ ਵਾਅਦੇ ਭੁੱਲ ਗਏ ਪਰ ਪੰਥ ਦੇ ਦਬਾਅ ਬਣਾਇਆ ਤਾਂ ਫਿਰ ਇੱਕ ਆਈਪੀਐਸ ਅਫਸਰ ਡੀਪੀ ਤਵਾੜੀ ਦੇ ਸੈੱਟ ਬਣਾਈ ਗਈ ਜਾਂਚ ਕਮਿਸ਼ਨ ਬਣਾਇਆ ਗਿਆ ਕਿੰਨੇ ਸਾਰੀ ਰਿਪੋਰਟ ਇੱਕ ਸਾਲ ਦੇ ਵਿੱਚ ਤੈਕੀਕਾਤ ਕਰਕੇ ਦੋਸ਼ੀ ਪੁਲਿਸ ਅਫਸਰਾਂ ਦੇ ਨਾਮਸ ਰਿਪੋਰਟ ਦੇ ਦਰਜ ਕਰਕੇ ਤੇ ਮੌਕੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਉਹਨਾਂ ਦੀ ਸਰਕਾਰ ਨੂੰ ਸੌਂਪ ਦਿੱਤੀ ਪਰ ਦੁੱਖ ਦੀ ਗੱਲ ਕਿ ਦੋਸ਼ੀ ਪੁਲਿਸ ਅਫਸਰਾਂ ਨੂੰ ਸਜ਼ਾਵਾ ਦੇਣ ਦੀ ਬਜਾਏ ਪ੍ਰਕਾਸ਼ ਸਿੰਘ ਬਾਦਲ ਨੇ ਉਸ ਰਿਪੋਰਟ ਨੂੰ ਗੋਡੇ ਥੱਲੇ ਦੱਬ ਲਿਆ ਤੇ ਨਸਰ ਹੀ ਨਹੀਂ ਕੀਤਾ ਪੰਜਾਬ ਦਾ ਤਿੰਨ ਵਾਰ ਕੀ ਮੰਤਰੀ ਬਣਿਆ ਕਪਟਨ ਮਰਿੰਦਰ ਸਿੰਘ ਵੀ ਚੀਫ ਮਿੰਿਸਟਰ ਬਣਿਆ ਪਰ ਜੱ태ਦਾਰ ਕੌਕੇ ਸਾਹਿਬ ਦੀ ਜਿਹੜੀ ਤਿਵਾੜੀ ਰਿਪੋਰਟ ਸੀਗੀ ਉਹਨੂੰ ਜਨਤਕ ਨਹੀਂ ਕੀਤਾ ਗਿਆ ਉਲਟਾ ਪ੍ਰਕਾਸ਼ ਸਿੰਘ ਬਾਦਲ ਨੇ ਹੋਰ ਧੋਖਾ ਕਮਾਇਆ ਕਿ ਇੱਕ ਸ਼ਿਵ ਕੁਮਾਰ ਦੀ ਸਿੱਟ ਬਣਾ ਕੇ ਤੇ ਉਹਦੇ ਵਿੱਚ ਜਹੇਦਾਰ ਸਾਹਿਬ ਨੂੰ ਭਗੌੜਾ ਦਿਖਾ ਦਿੱਤਾ ਗਿਆ ਜੋ ਅੱਜ ਤੱਕ ਕਾਗਜ਼ਾਂ ਦੇ ਵਿੱਚ ਉਹਨਾਂ ਨੂੰ ਪੁਲਿਸ ਹਿਰਾਸਤ ਤੋਂ ਫਰਾਰ ਦਿਖਾਇਆ ਜਾ ਰਿਹਾ 33 ਸਾਲਾਂ ਬਾਅਦ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਐਡਵੋਕੇਟ ਸਰਬਜੀਤ ਸਿੰਘ ਵੀਰ ਕਾ ਉਹਨਾਂ ਨੇ ਇਹ ਰਿਪੋਰਟ ਜਿਹੜੀ ਸੀ ਕਿਸੇ ਤਰ੍ਹਾਂ ਪ੍ਰਾਪਤ ਕਰਕੇ ਤੇ ਜਥੇਦਾਰ ਅਗਵੀਰ ਸਿੰਘ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸੌਂਪ ਦਿੱਤੀ ਅਜਤੇਦਾਰ ਰਗਵੀਰ ਸਿੰਘ ਹੋਣਾ ਨੇ ਸ਼ਰੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੋਸ਼ੀ ਪੁਲਿਸ ਅਫਸਰਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਨ ਦੇ ਹੁਕਮ ਜਾਰੀ ਕੀਤੇ। ਦੁੱਖ ਦੀ ਗੱਲ ਇਹ ਹੈ ਕਿ 31 ਸਾਲ ਜਥੇਦਾਰ ਸਾਹਿਬ ਦਾ ਸ਼ਹੀਦੀ ਦਿਹਾੜਾ ਸ਼੍ਰੀ ਕਾਲਾਤਾ ਸਾਹਿਬ ਤੇ ਨਹੀਂ ਮਨਾਇਆ ਗਿਆ। ਉਹਨਾਂ ਦਾ ਪਰਿਵਾਰ ਤੇ ਕੁਝ ਜਥੇਬੰਦੀਆਂ ਉਹਨਾਂ ਦੇ ਨਗਰ ਦੇ ਵਿੱਚ ਮਨਾਉਂਦੀਆਂ ਰਹੀਆਂ। ਅੱਜ ਜਦੋਂ ਰਿਪੋਰਟ ਜਨਤਕ ਹੋਈ ਆ ਤਾਂ ਪੂਰੇ ਕੌਮ ਦੇ ਵਿੱਚ ਰੋਸ਼ ਦੀ ਲਹਿਰ ਕਿ ਜਥੇਦਾਰ ਕਾਂਕੇ ਸਾਹਿਬ ਨੂੰ ਸ਼ਹੀਦ ਕਰਨ ਵਾਲੇ ਤਾਂ ਦੋਸ਼ੀ ਹੈ ਹੀ ਆ ਪਰ ਦੋਸ਼ੀਆਂ ਨੂੰ ਸਜ਼ਾਵਾ ਦੇਣੀ ਸੀ ਜਿਨ੍ਹਾਂ ਨੇ ਇਨਸਾਫ ਦੇਣਾ ਸੀ ਉਹਨਾਂ ਨੇ ਇਸ ਰਿਪੋਰਟ ਨੂੰ ਜਨਤਾ ਕਿਉਂ ਨਹੀਂ ਕੀਤਾ ਇਹਨੂੰ ਗੋਡੇ ਥੱਲੇ ਧਰਾਣੇ ਥੱਲੇ ਕਿਉਂ ਦਬੀ ਰੱਖਿਆ ਅੱਜ ਜਦੋਂ ਜਥੇਬੰਦੀਆਂ ਨੇ ਐਲਾਨ ਕੀਤਾ ਕਿ ਸ਼੍ਰੀ ਕਾਲਤਾ ਸਾਹਿਬ ਤੇ ਉਹਨਾਂ ਦਾ ਕੀ ਦਿਹਾੜਾ ਮਨਾਇਆ ਜਾਵੇਗਾ ਆ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹ ਜਿਹੜਾ ਮਨਾਉਣ ਦਾ ਐਲਾਨ ਕੀਤਾ ਤੇ ਜਿਹੜਾ 1 ਜਨਵਰੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸ੍ਰੀ ਖੰਡ ਪਾਠਾਂ ਦੇ ਭੋਗ ਪਾਏ ਗਏ ਜਿੱਥੇ ਦਾਸ ਵੀ ਹਾਜ਼ਰ ਸੀ ਵਿਸ਼ੰਤ ਸੰਗਤਾਂ ਦੇ ਜਥੇਬੰਦੀਆਂ ਹਾਜ਼ਰ ਸਨ ਉਸ ਜਗ੍ਹਾ ਦੇ ਉੱਤੇ ਜਥੇਬੰਦੀਆਂ ਦੇ ਵੱਲੋਂ ਜੋ ਜਥੇਦਾਰ ਰਗਵੀਰ ਸਿੰਘ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਇਆ ਜਥੇਦਾਰਾਂ ਨੇ ਪੰਥ ਰਤਨ ਤੇ ਫਖਰੇ ਕੌਮ ਦਾ ਵਾਰਡ ਦਿੱਤਾ ਸੀ ਇਹੋ ਜਿਹੇ ਵਿਅਕਤੀ ਜਿਨੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੇ ਪਤਲ ਦੀ ਰਿਪੋਰਟ ਦੱਬ ਕੇ ਰੱਖੀ ਹੋਵੇ ਉਹਨੂੰ ਪੰਥ ਰਤਨ ਦੇ ਸਾਕਰੇ ਕੌਂਸਲ ਤੋਂ ਤੁਰੰਤ ਟੁਕਦਾਨੀਓ ਵਾਪਸ ਲਿਆ ਜਾਣਾ ਚਾਹੀਦਾ ਮੌਜੂਦਾ ਸ਼ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤਖਵੀਰ ਸਿੰਘ ਬਾਦਲ ਜਿਹੜੇ 8 ਸਾਲ ਲਗਾਤਾਰ ਪਿਛਲੇ ਸਮੇਂ ਤੇ ਸਰਕਾਰ ਦੇ ਡਿਊਟੀ ਸੀ ਮੰਤਰੀ ਰਹੇ ਆ ਡਿਊਟੀ ਸੀਐਮ ਉਹਨਾਂ ਨੇ ਵੀ ਇਸ ਰਿਪੋਰਟ ਨੂੰ ਕਿਉਂ ਜਨਤਕ ਨਹੀਂ ਕਰਾਇਆ ਅੱਜ ਸਾਰਾ ਅਕਾਲੀ ਦਲ ਸ਼੍ਰੋਮਣੀ ਕਮੇਟੀ ਕਹਿ ਰਹੀ ਪਰ ਪਹਿਲਾਂ ਕਿਉਂ ਨਹੀਂ ਅੱਜ ਜੱਥੇਬੰਦੀਆਂ ਦੀ ਏਕੋ ਮੰਗਿਆ ਕਿ ਸਾਰੇ ਦੋਸ਼ੀਆਂ ਨੂੰ ਪੁਲਿਸ ਅਫਸਰਾਂ ਨੂੰ ਵੀ ਤੇ ਜਿਨ੍ਹਾਂ ਨੇ ਰਿਪੋਰਟ ਨੂੰ ਦਬਾਇਆ ਇਨਸਾਫ ਨਹੀਂ ਦਿੱਤਾ ਉਹਨਾਂ ਤੇ ਬਣਦੀ ਧਾਰਮਿਕ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ 9 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਥਕ ਜੱਥੇਬੰਦੀਆਂ ਵੱਲੋਂ ਪੰਥਕ ਨਮਾਇੰਦਿਆਂ ਦੀ ਇਕੱਤਰਤਾ ਸੱਦੀ ਗਈ ਹੈ ਜਿੱਥੇ ਸਾਰੀਆਂ ਜੱਥੇਬੰਦੀਆਂ ਸੰਤ ਮਹਾਪੁਰਖਾਂ ਨੂੰ ਪੁੱਜਣਾ ਚਾਹੀਦਾ ਔਰ 10 ਤਰੀਕ ਨੂੰ ਗੁਰਦੁਆਰਾ ਕਾਬਗਾਨ ਸਾਹਿਬ ਦਿੱਲੀ ਵਿਖੇ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕ੍ਰੀਆਖੰਡਪੁਰ ਸਾਹਿਬ ਦੇ ਘੂਕਾ ਕੇ ਜਥੇਦਾਰ ਕੌਂਕੇ ਸਾਹਿਬ ਦਾ ਸ਼ਹੀਦੀ ਸਮਾਗਮ ਕੀਤਾ ਜਾ ਰਿਹਾ ਤੇ ਨਾਲੇ ਅਗਲੇ ਵਿਚਾਰ ਵਟਾਂਦਰੇ ਵਾਸਤੇ ਇੱਥੇ ਵੀ ਪੰਥ ਜਥੇਬੰਦੀਆਂ ਨੂੰ ਕੌਲ ਦਿੱਤੀ ਹੋਈ ਹੈ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਥੇਦਾਰ ਕੌਂਕੇ ਸਾਹਿਬ ਅਤੇ ਹੋਰ ਸਿੱਖ ਨੌਜਵਾਨਾਂ ਦੇ ਕਤਲਾਂ ਦਾ ਇਨਸਾਫ ਲੈਣ ਵਾਸਤੇ ਸਾਰਿਆਂ ਨੂੰ ਇਹਨਾਂ ਸਮਾਗਮਾਂ 'ਚ ਸਮੂਲੀਅਤ ਕਰਨੀ ਚਾਹੀਦੀ ਹੈ ਆਪਣਾ ਫਰਜ਼ ਸਮਝਦੇ ਹੋਏ ਤਾਂ ਕਿ ਜਥੇਦਾਰ ਸਾਹਿਬ ਤੇ ਹੋਰ ਸਖ ਨੌਜਵਾਨਾਂ ਦੇ ਘਾਤ ਲਾ ਨੂੰ ਲਜਾਮਾ ਦਵਾਈਆਂ ਦਾ ਸਕਣ ਤੇ ਜਿਨ੍ਹਾਂ ਨੇ ਅਨਸਾਫ ਨਹੀਂ ਦਿੱਤਾ ਉਹਨਾਂ ਦੇ ਉੱਪਰ ਵੀ ਜਿਹੜੀ ਧਾਰਮਿਕ ਤੇ ਕਾਨੂੰਨੀ ਕਾਰਵਾਈ ਆ ਉਪਰਵਾਈ ਜਾ ਸਕੇ ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਆ ਸਮੂਹ ਜਥੇਬੰਦੀਆਂ ਸੰਤ ਮਹਾਪੁਰਸ਼ਾਂ ਨੂੰ ਕਿ ਆਪ ਕੋ ਆਪਣਾ ਫਰਜ਼ ਸਮਝਦੇ ਹੋਏ ਤੁਹਾਨੂੰ ਇਹਦੇ ਸਮੂਲੀਅਤ ਕਰਨੀ ਚਾਹੀਦੀ ਆ ਤੇ ਜਥੇਦਾਰ ਕੌਕੇ ਸਾਹਿਬ ਦਾ ਸ਼ਹੀਦੀ ਦਿਹਾੜਾ ਵੱਖ-ਵੱਖ ਤਾਵਾਂ ਦੀ ਉਹਨਾਂ ਦੀ ਯਾਦ ਦੇ ਵਿੱਚ ਸਮਾਗਮ ਕਰਨੇ ਚਾਹੀਦੇ ਆ ਤਾਂ ਕਿ ਕੌਮ ਨੂੰ ਜਾਗਰਤੀ ਆਵੇ ਔਰ ਕੌਮ ਆਪਣੇ ਸੀ ਦਾਦਾ ਇਨਸਾਫ ਲੈਣ ਵਾਸਤੇ ਮੌਕੇ ਦੀਆਂ ਜਿਹੜੀਆਂ ਸਾਡੀਆਂ ਜੱਥੇਬੰਦੀਆਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਔਰ ਇੱਕ ਦਬਾਅ ਬਣਾ ਕੇ ਸਮੇਂ ਦੀਆਂ ਸਰਕਾਰਾਂ ਮੁੱਖ ਮੰਤਰੀ ਪੰਜਾਬ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਇਹਦੇ ਚੰਨ ਸਾਫ ਕੀਤਾ ਜਾਵੇ ਜੇਕਰ ਉਹ ਇਨਸਾਫ ਦੀ ਗੱਲ ਕਰਦੇ ਕਾਨੂੰਨ ਦੇ ਦੋਰੇ ਮਾਪਦੰਡ ਨਹੀਂ ਹੋਣੇ ਚਾਹੀਦੇ ਕਾਨੂੰਨ ਅਨੁਸਾਰ ਵੀ ਦਾ ਇਨਸਾਫ ਹੋਣਾ ਚਾਹੀਦਾ ਤੇ ਬਣਦੀ ਧਾਰਮਿਕ ਸਜ਼ਾ ਵੀ ਉਹਨਾਂ ਲੋਕਾਂ ਦੇ ਜਿਹੜੇ ਧਾਰਮਿਕ ਪੰਥਰ ਜੱਤੂਬੰਦੀਆਂ ਦੇ ਆਗੂ ਰਹੇ ਇਹਸ ਰਿਪੋਰਟ ਨੂੰ ਦਬਾ ਕੇ ਰੱਖਿਆ ਉਹਨਾਂ ਤੇ ਵੀ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ ੁੱਲਾਂ ਛੁੱਕਾਂ ਦੀ ਕਰਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ